ਇਹ ਖਬਰ ਜਿਹੜੀ ਤੁਹਾਡੇ ਨਾਲ ਹੁਣ ਅਸੀਂ ਸਾਂਝੀ ਕਰ ਰਹੇ ਹਾਂ ਤੇ ਤੁਹਾਨੂੰ ਦੱਸ ਰਹੇ ਹਾਂ, ਪਤਾ ਨਹੀਂ ਕਦੋਂ ਕਿਸੇ ਨਾਲ ਕੀ ਹੋ ਜਾਵੇ ਤੇ ਕੀ ਹੁੰਦਾ ਹੈ, ਕਿਸੇ ਦਾ ਵਿਸ਼ਵਾਸ ਹੀ ਨਹੀਂ ਰਿਹਾ। ਇਸ ਖਬਰ ਦੇ ਉੱਪਰ ਜਦੋਂ ਤੁਸੀਂ ਇਹ ਪੂਰੀ ਖਬਰ ਸੁਣ ਕੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੇਗੇ ਜਾਵੋਗੇ ਕਿ ਇਸ ਤਰ੍ਹਾਂ ਵੀ ਕੋਈ ਹੁੰਦਾ ਆ। ਪਰ ਸਾਡੀ ਇੱਕ ਰਿਕੁਐਸਟ ਹੈ ਕਿ ਆਹ ਵੀਡੀਓ ਚੱਲਦੇ ਸਾਰ ਹੀ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਤਰ੍ਹਾਂ ਦੀ ਖਬਰ ਤੇ ਹਰ ਰਿਪੋਰਟ ਪਹੁੰਚਦੀ ਰਹੇ। ਜੀ ਹਾਂ, ਨਵਾਂ ਸ਼ਹਿਰ ਦੇ ਪਿੰਡ ਦੁਰਗਾਪੁਰ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਨਾਲ ਵੱਡੀ ਧੋਖਾਧੜੀ ਹੋ ਗਈ ਅਤੇ ਉਸ ਦੇ ਨਾਲ ਪੈਸਿਆਂ ਦੀ ਵੀ ਠੱਗੀ ਹੋ ਗਈ। ਉਸ ਦੀ ਪਤਨੀ ਵੱਲੋਂ ਕੀਤੀ ਗਈ ਇਹ ਠੱਗੀ, ਜੋ ਕਿ ਉਸ ਦੇ ਪਤੀ ਨੇ ਕਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਉਸ ਦਾ ਵਿਆਹ ਵੀਹ ਸੌ ਸਤਾਰਾਂ ਵਿੱਚ ਬਲਾਚੌਰ ਦੇ ਸੁਧਾ ਮਾਜਰਾ ਪਿੰਡ ਦੀ ਰਹਿਣ ਵਾਲੀ ਸੁਖਵਿੰਦਰ ਕੌਰ ਨਾਲ ਧਾਰਮਿਕ ਰੀਤੀ ਰਿਵਾਜਾਂ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਇੱਕ ਬੇਟਾ ਵੀ ਆ, ਇੱਕ ਪੁੱਤਰ ਵੀ ਹੈ। ਤੇ ਸੁਖਵਿੰਦਰ ਕੌਰ ਨੇ ਵਿਆਹ ਤੋਂ ਬਾਅਦ ਉਸਨੇ ਵਿਦੇਸ਼ ਜਾਣ ਦੀ ਇੱਛਾ ਜ਼ਾਹਰ ਕਰ ਦਿੱਤੀ ਕਿ ਮੈਂ ਤੇ ਬਈ ਵਿਦੇਸ਼ ਜਾਣਾ ਹੈਗਾ ਆ। ਵਿਆਹ ਦੇ ਕੁਝ ਸਾਲ ਬਾਅਦ ਉਸਦਾ ਇੱਕ ਮੁੰਡਾ ਹੋਇਆ, ਜੋ ਕਿ ਇਸ ਵਕਤ ਤਕਰੀਬਨ ਉਹਨਾਂ ਦੇ ਦੱਸਣ ਅਨੁਸਾਰ ਆ, ਜੋ ਉਹਨਾਂ ਨੇ ਕਿਹਾ ਹੈਗਾ ਕਿ ਉਹ ਚਾਰ ਕੁ ਸਾਲ ਦਾ ਹੈ। ਅਤੇ ਉਸ ਦੀ ਵਿਦੇਸ਼ ਜਾਣ ਦੀ ਇੱਛਾ ਨੂੰ ਲੈ ਕੇ ਸੁਖਵਿੰਦਰ ਕੌਰ ਦੇ ਸਹੁਰਿਆਂ ਨੇ ਪੱਚੀ ਲੱਖ ਰੁਪਏ ਖਰਚ ਕਰਕੇ ਉਸ ਨੂੰ ਇੰਗਲੈਂਡ ਭੇਜ ਦਿੱਤਾ। ਪੀੜਤ ਨੌਜਵਾਨ ਅਨੁਸਾਰ ਵਿਦੇਸ਼ ਜਾ ਕੇ ਸੁਖਵਿੰਦਰ ਕੌਰ ਨੇ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਹੀ ਕਰਨਾ ਬਿਲਕੁਲ ਬੰਦ ਕਰ ਦਿੱਤਾ, ਇਹ ਉਸਦੇ ਪਤੀ ਨੇ ਕਿਹਾ ਆ। ਤੇ ਉਹਨਾਂ ਨੇ ਹੁਣ ਪੁਲਿਸ ਅੱਗੇ ਇਹ ਗੁਹਾਰ ਲਾਈ ਹੈਗੀ ਆ ਕਿ ਜਿਹੜੀ ਠੱਗੀ ਹੋਈ ਆ, ਜਿਹੜੀ ਪਤਨੀ ਆਪਣੇ ਪਤੀ ਅਤੇ ਬੱਚੇ ਨੂੰ ਛੱਡ ਕੇ ਵਿਦੇਸ਼ ਚਲੇ ਗਈ ਆ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ ਆ। ਤੇ ਪਰਿਵਾਰ ਨੇ ਕਿਹਾ ਆ ਕਿ ਪੱਚੀ ਲੱਖ ਰੁਪਏ ਜਾਂ ਤਾਂ ਸਾਡੇ ਦਿੱਤੇ ਜਾਣ, ਜੋ ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ ਆ ਕਿ ਸਾਨੂੰ ਇਹ ਵੀ ਖਬਰ ਵਗੈਰਾ ਮਿਲ ਰਹੀ ਆ ਕਿ ਸ਼ਾਇ ਉਹ ਤਲਾਕ ਚਾਹੁੰਦੀ ਆ। ਹੁਣ ਅਸਲ ਮਾਮਲਾ ਕੀ ਹੈਗਾ, ਇਹ ਤੇ ਉਸਦੇ ਪਤੀ ਨੇ ਵੱਲੋਂ ਜੋ ਕਿਹਾ ਗਿਆ ਹੈਗਾ ਆ, ਔਰ ਉਸਨੇ ਇਹ ਕਿਹਾ ਹੈ ਉਸਦੇ ਪਤੀ ਨੇ ਕਿ ਭਾਈ ਉਸਨੇ ਮੇਰੇ ਨਾਲ ਰਹਿਣਾ ਹੈ ਜਾਂ ਨਹੀਂ ਰਹਿਣਾ ਹੈ, ਜਾਂ ਤੇ ਉਹ ਮੇਰੇ ਨਾਲ ਆ ਕੇ ਰਹੇ ਜਾਂ ਫਿਰ ਸਾਨੂੰ ਵਿਦੇਸ਼ ਮੰਗਾ ਲਵੇ। ਇਹ ਵੀ ਪਤਾ ਲੱਗਾ ਆ ਕਿ ਉਹ ਜਿਹੜੀ ਲੜਕੀ ਸੀ ਉਸਨੇ ਆਈਲੈਟ ਕੀਤੀ ਹੋਈ ਸੀ। ਆਓ ਦੇਖਦੇ ਹਾਂ ਉਸਦੇ ਪਤੀ ਵੱਲੋਂ ਕੀ ਕਿਹਾ ਗਿਆ, ਪੂਰਾ ਮਾਜਰਾ ਆਖਰ ਹੈ ਕੀ।
ਅਸੀਂ ਤੁਹਾਡੇ ਸਾਹਮਣੇ ਅੱਜ ਪਿੰਡ ਦੁਰਗਾਪੁਰ ਵਿਖੇ ਪਹੁੰਚੇ ਹਾਂ ਤੇ ਜਾਣਾਂਗੇ ਇੱਕ ਨੌਜਵਾਨ ਦੇ ਕੋਲ ਉਸ ਦੀ ਹੱਡਬੀਤੀ। ਹਾਂਜੀ, ਤੁਹਾਡਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਦੁਰਗਾਪੁਰ। ਮੈਂ ਜੀ ਦੋ ਹਜ਼ਾਰ ਸਤਾਰਾਂ 'ਚ ਮੇਰੀ ਮੈਰਿਜ ਹੋਈ ਸੀ ਅਤੇ ਸੁਖਵਿੰਦਰ ਕੌਰ ਨਾਲ, ਪਿੰਡ ਸੁੱਧੋ ਮਾਜਰਾ, ਅਤੇ ਮਦਰ ਦਾ ਨੇਮ ਹੈਗਾ ਕੁਲਵਿੰਦਰ ਕੌਰ ਅਤੇ ਡੈਡੀ ਦਾ ਨਾਮ ਹੈਗਾ ਅਮਰੀਕ ਸਿੰਘ।
ਤੇ ਦੋ ਹਜ਼ਾਰ ਸਤਾਰਾਂ 'ਚ ਮੇਰੀ ਮੈਰਿਜ ਹੋਈ ਸੀ ਪੰਜਵੇਂ ਮਹੀਨੇ ਜੀ। ਇੱਥੇ ਮੇਰੇ ਕੋਲ ਤਿੰਨ ਚਾਰ ਸਾਲ ਰਹੀ ਹੈ ਜੀ। ਉਹ ਬਹੁਤ ਪਿਆਰ ਹੁੰਦਾ ਸੀਗਾ ਸਾਡਾ ਜੀ ਆਪਸ ਵਿੱਚ, ਕਦੇ ਉਹਨੇ ਦਿਖਾਵਾ ਨਹੀਂ ਕੀਤਾ ਵੀ ਕਿੱਦਾਂ ਚੱਲ ਰਹੀ। ਉਹਨਾਂ ਦਾ ਪਹਿਲੇ ਵਾਰ ਪਲਾਨ ਸੀਗਾ ਉਹਦੀ ਮਾਤਾ ਦਾ ਅਤੇ ਉਹਦਾ ਦੋਨਾਂ ਦਾ, ਅਤੇ ਉਹਦੀ ਮੰਮੀ ਵੀ ਇੱਥੇ ਜਿੱਦਾਂ ਆ ਜਾਂਦੀ ਸੀਗੀ, ਦੂਏ ਤੀਏ ਦਿਨ ਬਾਅਦ ਸਾਡੇ ਇੱਥੇ ਆ ਜਾਂਦੀ ਸੀ। ਮੇਰੀ ਤਾਂ ਫੋਟੋ ਵੀ ਵਿਆਹ ਦੀ ਕੋਈ ਨਹੀਂ ਹੈਗੀ, ਸਾਰੀਆਂ ਫੋਟੋਆਂ ਫੋਟੋਆਂ ਉਹਨਾਂ ਦੇ ਕੋਲੇ ਹੀ ਆ, ਲੈ ਗਏ ਪਹਿਲਾਂ ਹੀ ਲੈ ਗਏ ਸੀਗੇ ਉਹ। ਅਤੇ ਜਦ ਦੀ ਉਹ ਬਾਹਰ ਗਈ ਹੈ ਜੀ, ਦੋ ਸਾਲ ਹੋ ਗਏ, ਅਤੇ ਉਹਨੇ ਮੈਨੂੰ ਇੱਕ ਵਾਰ ਨਹੀਂ ਫੋਨ ਕੀਤਾ।
ਅੱਛਾ, ਜਦੋਂ ਬਾਹਰ ਜਦੋਂ ਬਾਹਰ ਗਈ ਸੀ, ਉਹ ਤੁਸੀਂ ਭੇਜਿਆ ਕਿ ਉਹ ਆਪਣੇ ਲੈਵਲ ਤੇ ਗਈ ਸੀ?
ਬਲੋਕ ਲਿਸਟ 'ਚ ਪਾਇਆ ਹੋਇਆ ਨੰਬਰ ਮੇਰਾ। ਹਾਂਜੀ, ਨਹੀਂ ਅਸੀਂ ਭੇਜਿਆ ਸੀਗਾ ਜੀ।
ਤੇ ਉਹਦਾ ਜਿਹੜਾ ਖਰਚਾ ਸੀ ਉਹ ਕਿਹਨੇ ਕੀਤਾ ਸੀਗਾ?
ਖਰਚਾ ਜੀ ਮੇਰੇ ਫੁੱਫੜ ਨੇ ਕੀਤਾ ਸੀਗਾ, ਜਿੱਦਾਂ ਰਿਸ਼ਤੇਦਾਰੀ ਹੈ ਜੀ, ਇਹਨਾਂ ਨੇ ਕੀਤਾ ਸੀਗਾ। ਜਿੱਦਾਂ ਸੋਲਾਂ ਲੱਖ ਤਾਂ ਜਿੱਦਾਂ ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪਾਇਆ ਸੀਗਾ ਔਨਲਾਈਨ ਹੋਈ ਪੇਮੈਂਟ, ਤੇ ਨੌ ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ।
ਜਦੋਂ ਤੁਹਾਡਾ ਵਿਆਹ ਹੋਇਆ ਸੀਗਾ, ਉਸ ਵੇਲੇ ਕੀ ਵਿਆਹ ਦੇ ਵਿੱਚ ਇੱਕ ਸ਼ਰਤ ਰੱਖੀ ਗਈ ਸੀਗੀ ਕਿ ਬਾਹਰ ਭੇਜਣਾ ਤੁਹਾਨੂੰ?
ਵਿਆਹ 'ਚ ਨਹੀਂ ਰੱਖੀ ਗਈ ਸੀਗੀ, ਜਿੱਦਾਂ ਬਾਅਦ 'ਚ ਜਿੱਦਾਂ ਉਹਨੇ ਆਈਲੈਟ ਕੀਤੀ ਸੀਗੀ ਪਹਿਲਾਂ, ਉਹਦੇ ਪੰਜ ਬੈਂਡ ਆਏ ਹੋ ਸੀਗੇ, ਤੇ ਉਦੋਂ ਪਹਿਲਾਂ ਤਾਂ ਚਲੋ ਵਿਆਹ 'ਚ ਨਹੀਂ ਗੱਲ ਹੋਈ ਸੀ, ਬਾਅਦ 'ਚ ਉਹਨੇ ਰਿਕੁਐਸਟ ਕੀਤੀ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਕੋਠੀ ਵੀ ਬਣਾ ਦਿੱਤੀ ਸੀਗੀ, ਚਲੋ ਕੋਠੀ 'ਤੇ ਵੀ ਖਰਚਾ ਹੋਇਆ। ਉਹ ਕਹਿੰਦੀ ਚਲੋ ਫਿਰ ਇਹਨਾਂ ਨੇ ਪੈਸੇ ਲਾ ਦਿੱਤੇ, ਭੇਜ ਦਿੱਤੇ। ਉਹ ਕਹਿੰਦੀ ਮੈਂ ਸੱਦ ਲੂੰਗੀ, ਪੈਸੇ ਵੀ ਵਾਪਸ ਕਰ ਦੂੰਗੀ ਸਾਲ ਡੇਢ ਸਾਲ ਦੇ ਵਿੱਚ ਵਿੱਚ, ਤੇ ਇਹਨਾਂ ਨੂੰ ਸੱਦ ਲੂੰਗੀ ਮੈਂ। ਉਹਨੇ ਜੀ ਬਾਹਰ ਜਾ ਕੇ ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਫੋਨ ਹੀ ਬਲੋਕ 'ਚ ਪਾ ਦਿੱਤੇ।
ਕਿੰਨਾ ਤੁਸੀਂ ਖਰਚਾ ਕੀਤਾ ਬਾਹਰ ਭੇਜਣ ਲਈ?
ਪੱਚੀ ਲੱਖ ਹੋ ਗਿਆ ਜੀ ਟੋਟਲ ਖਰਚਾ ਦਾ।
ਜਦੋਂ ਪਹਿਲੀ ਵਾਰ ਗਈ ਬਾਹਰ, ਉਸ ਵੇਲੇ ਤੁਸੀਂ ਛੱਡ ਕੇ ਆਏ ਸੀ ਏਅਰਪੋਰਟ ਤੇ?
ਏਅਰਪੋਰਟ ਤੇ ਹਾਂਜੀ ਅਸੀਂ ਛੱਡ ਕੇ ਆਏ ਸੀ।
ਤੇ ਉਹਦੇ ਬਾਅਦ ਤੁਹਾਡੇ ਨਾਲ ਗੱਲ ਬਿਲਕੁਲ ਬੰਦ ਕਰ
ਬਿਲਕੁਲ, ਉਸ ਤੋਂ ਬਾਅਦ ਬਿਲਕੁਲ ਹੀ ਨਹੀਂ ਗੱਲ ਹੋਈ, ਬਲੋਕ 'ਚ ਪਾਇਆ ਨੰਬਰ, ਕਦੇ ਨਹੀਂ ਫੋਨ ਆਇਆ ਜੀ।
ਕਿੰਨੀ ਦੇਰ ਚੱਲੀ ਤੁਹਾਡੀ ਗੱਲਬਾਤ? ਕਦੀ ਫੋਨ ਆਇਆ ਉਹ ਤੋਂ ਬਾਅਦ? ਤੇ ਹੁਣ ਉਹ ਉੱਥੇ ਉਹਨੇ ਵਿਆਹ ਕਰਾ ਲਿਆ ਜਾਂ ਕੋਈ ਦੇ ਬਾਰੇ ਤੁਹਾਨੂੰ ਨੌਲੇਜ ਆ?
ਇਹ ਨਹੀਂ ਪਤਾ ਜੀ ਵਿਆਹ ਕਰਾਇਆ ਕਿੱਦਾਂ ਨਹੀਂ।
ਫਿਰ ਤੁਸੀਂ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕੀਤਾ ਇਸ ਸੰਬੰਧੀ?
ਨਹੀਂ, ਉਹਨਾਂ ਨਾਲ ਵੀ ਕੋਈ ਫਰਕ ਮੇਰਾ ਨਹੀਂ ਹੁੰਦਾ। ਉੱਦਾਂ ਮੈਂ ਸੁਨੇਹੇ ਜਿਹੇ ਤਾਂ ਕਈ ਮਿਲਦੇ ਰਹਿੰਦੇ ਵੀ ਤਲਾਕ ਲੈਣਾ ਅਸੀਂ, ਕਈ ਵਾਰ ਪਤਾ ਲੱਗਾ ਵੀ ਕਹਿੰਦੇ ਤਲਾਕ ਮੰਗਦੇ ਆ।
ਇੱਕ ਨਾਲ ਛੋਟਾ ਬੱਚਾ ਵੀ ਬੈਠਾ ਹੈ, ਇਹ ਬੱਚਾ ਤੁਹਾਡਾ ਆ?
ਪੰਚਾਇਤ ਵੀ ਕੀਤੀ ਸੀ। ਹਾਂਜੀ, ਮੇਰਾ ਬੱਚਾ ਚਾਰ ਸਾਲ ਦਾ ਹੋ ਗਿਆ, ਇੱਥੇ ਹੀ ਰਹਿੰਦਾ ਮੇਰੇ ਕੋਲ।
ਕੀ ਨਾਮ ਕੀ ਇਹਦਾ?
ਕੀ ਇਸ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਕੋਈ ਵੀਡੀਓ ਕਾਲ ਤੇ ਕਿ ਜਾਂ ਕਿੱਦਾਂ ਕੋਈ?
ਨਹੀਂ, ਇਹਨਾਂ ਵੀ ਗੱਲਬਾਤ ਨਹੀਂ ਹੋਈ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਇਹ?
ਇਹ ਕੇਜੀ 'ਚ ਪੜ੍ਹਦਾ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਜੀ ਇਹੀ ਆ, ਸਾਨੂੰ ਇਨਸਾਫ ਮਿਲਿਆ ਜਾਵੇ, ਜਾਂ ਤਾਂ ਫਿਰ ਉਹ ਸੱਦੇ ਹੁਣ ਸਾਨੂੰ, ਮੈਨੂੰ ਸੱਦੇ, ਜਾਂ ਫਿਰ ਇੱਥੇ ਆ ਕੇ ਰਵੇ, ਆਪਣੇ ਬੱਚੇ ਨੂੰ ਦੇਖੇ, ਉਹਨੂੰ ਪਾਲੇ। ਇਹੀ ਮੰਗ ਹੈ ਜੀ ਸਾਡੀ, ਜਾਂ ਫਿਰ ਸਾਡੇ ਪੈਸੇ ਵਾਪਸ ਕੀਤੇ ਜਾਣ ਪੱਚੀ ਲੱਖ ਜਿਹੜਾ ਲੱਗਾ ਖਰਚ।
ਤੁਸੀਂ ਕੀ ਕੰਮ ਕਰਦੇ ਹੋ ਹੁਣ ਇੱਥੇ?
ਮੈਂ ਪਲੰਬਰ ਦਾ ਕੰਮ ਕਰਦਾ ਜੀ ਇੱਥੇ, ਤਾਂ ਖੇਤੀ ਵੀ ਕਰ ਲਈ ਸੀ।
ਹਾਂਜੀ ਸਰਪੰਚ ਸਾਹਿਬ ਜੀ, ਇਹ ਜਿਹੜਾ ਕਿ ਤੁਸੀਂ ਗੱਲਬਾਤ ਦੱਸੀ ਹੈ, ਸਾਰੀ ਵਾਰਦਾਤ ਤੁਹਾਡੇ ਨਾਲ ਹੋਈ ਹੈ ਗੱਲਬਾਤ, ਦੱਸਿਓ, ਜਾਣਕਾਰੀ ਸਾਂਝੀ ਕਰਿਓ ਕਿੱਦਾਂ ਕਿੱਦਾਂ ਹੋਇਆ।
ਸਰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੇਟੇ ਦਾ ਵਿਆਹ ਕੀਤਾ ਸੀਗਾ ਜੀ ਸਿੱਧੂ ਮਾਜਰੇ ਅਮਰੀਕ ਸਿੰਘ ਦੇ ਘਰ, ਕੁਲਵਿੰਦਰ ਕੌਰ ਇਹਦੀ ਸੱਸ ਵਾ ਜੀ। ਉਹ ਕੁੜੀ ਦਸ ਪੜ੍ਹੀ ਹੋਈ ਸੀਗੀ ਜੀ। ਉਹ ਕਹਿੰਦੀ ਮੈਂ ਬਾਹਰ ਜਾਣਾ ਜੀ। ਆਪਾਂ ਕਿਹਾ ਚਲੋ ਭੇਜ ਦੇਵਾਂਗੇ। ਜਦੋਂ ਏਜੰਟਾਂ ਨੂੰ ਪੁੱਛਿਆ ਤਾਂ ਉਹਨਾਂ ਏਜੰਟ ਕਹਿੰਦੇ ਜਾ ਨਹੀਂ ਸਕਦੀ ਇੰਗਲੈਂਡ ਦੇ ਵਿੱਚ ਜੀ ਜਾਂ ਹੋਰ ਕਿਤੇ ਵੀ ਨਹੀਂ ਜਾ ਸਕਦੀ ਜੀ। ਫਿਰ ਇਹਦੀ ਮਾਂ ਨੇ, ਕੁਲਵਿੰਦਰ ਕੌਰ ਨੇ ਜਾਅਲੀ ਕੋਈ ਪਤਾ ਨਹੀਂ ਕਿੱਦਾਂ ਡਿਗਰੀ ਡੁਗਰੀ ਬਣਾਈ ਜੀ ਕਿਤੇ, ਉਹ ਪੈਸੇ ਪੂਸੇ ਦੇ ਕੇ ਜੀ। ਉਹ ਫਿਰ ਇਹਨਾਂ ਨੇ ਸਾਤੋਂ ਚੋਰੀ ਪਾਸਪੋਰਟ ਲਾਤਾ ਜੀ ਕਿਸੇ ਏਜੰਟ ਕੋਲ।
ਤੇ ਫਿਰ ਵੀਜ਼ਾ ਆ ਗਿਆ, ਕਹਿੰਦੇ ਜੀ ਵੀਜ਼ਾ ਆ ਗਿਆ, ਹੁਣ ਭੇਜਣੇ ਪੈਣੀ ਆ। ਫਿਰ ਮੈਂ ਪੱਚੀ ਲੱਖ ਰੁਪਈਆ ਲਾ ਕੇ ਜੀ ਉਹ ਬਾਹਰ ਭੇਜੀ ਆ ਜੀ। ਸੋਲਾਂ ਲੱਖ ਰੁਪਈਆ ਆਪਣੀ ਵਹੁਟੀ ਤੇ ਨੂੰਹ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਇਆ ਆਪਣੇ ਖਾਤੇ 'ਚੋਂ, ਮੇਰੇ ਕੋਲ ਸਟੇਟਮੈਂਟਾਂ ਪ੍ਰੂਫ ਹੈਗੇ ਆ ਜੀ। ਨੌ ਲੱਖ ਰੁਪਈਆ ਅਮਰੀਕ ਸਿੰਘ, ਉਹ ਕੁੜੀ ਦੀ ਮਾਂ ਤੇ ਪੇ ਉਹਦਾ, ਇਹ ਤੋਂ ਘਰੋਂ ਲੈ ਕੇ ਗਏ ਜੀ। ਸਾਨੂੰ ਤਾਂ ਏਜੰਟ ਦਾ ਵੀ ਨਹੀਂ ਪਤਾ ਵੀ ਕਿਹਦੇ ਕੋਲ ਇਹ ਇਹਨੇ ਪਾ- ਵੀਜ਼ਾ ਲਵਾਇਆ ਜੀ, ਸਾਨੂੰ ਨਹੀਂ ਪਤਾ।
ਜਿਹੜੀ ਸਟੇਟਮੈਂਟ ਵਗੈਰਾ ਉਹ ਤੁਹਾਡੇ ਕੋਲ ਇਸ ਟਾਈਮ ਹੈਗੀ ਆ?
ਹਾਂਜੀ, ਹੈਗੀ ਹੈ ਜੀ, ਹੈਗੀ। ਮੈਂ ਉਹ ਕੇਸ ਦੇ ਨਾਲ ਜੀ।
ਤੇ ਜਿਹੜਾ ਇਹਦਾ ਬੇਟੇ ਦਾ ਤੁਹਾਡੇ ਦਾ ਰਿਸ਼ਤਾ ਕੀਤਾ ਸੀਗਾ, ਇਹ ਕਿਸ ਨੇ ਕੀਤਾ ਹੈ?
ਇਹ ਸਰਵਣ ਸਿੰਘ ਹੈ ਜੀ, ਡਾਕਟਰ ਸਰਵਣ ਸਿੰਘ ਬਲਾਚੌਰ ਦਾ ਜੀ, ਉਹ ਸਾਡੀ ਬਰਾਦਰੀ ਦਾ ਹੀ ਹੈ ਜੀ, ਉਹਨੇ ਰਿਸ਼ਤਾ ਕਰਾਇਆ ਸੀਗਾ ਜੀ।
ਕੀ ਉਹਨਾਂ ਨਾਲ ਕੋਈ ਸੰਪਰਕ ਕੀਤਾ ਤੁਸੀਂ?
ਹਾਂਜੀ, ਪੰਚਾਇਤ ਹੋਈ ਦੋ ਤਿੰਨ ਵਾਰੀ ਜੀ, ਥਾਣੇ ਵੀ ਫੈਸਲਾ ਹੋਇਆ ਜੀ, ਫਿਰ ਡੀਐਸਪੀ ਚਾਂਦ ਦੇ ਵੀ ਫੈਸਲਾ ਹੋਇਆ ਜੀ। ਉਹ ਕਹਿੰਦੀ ਸੀ ਵੀ ਇੱਕ ਸਾਲ ਦੇ ਵਿੱਚ ਵਿੱਚ ਮੈਂ ਆਪਣੇ ਇਹਨੂੰ ਅੱਗੇ ਛੋਟੇ ਬੇਟੇ ਨੂੰ ਤੇ ਇਹਨੂੰ ਆਪਣੇ ਜਵਾਈ ਨੂੰ ਮੈਂ ਬਾਹਰ ਭੇਜ ਦਊਂਗੀ ਜੀ, ਕੁੜੀ ਮੇਰੀ ਸੱਦ ਲਊਗੀ ਜੀ। ਹੁਣ ਤਾਂ ਦੋ ਸਾਲ ਹੋ ਗਏ ਜੀ, ਨਾ ਸਾਡੇ ਪੈਸੇ ਵਾਪਸ ਕੀਤੇ ਜੀ, ਨਾ ਇਹਨਾਂ ਨੂੰ ਸੱਦਿਆ ਜੀ, ਨਾ ਇਹਨਾਂ ਨੂੰ ਫੋਨ, ਨਾ ਸਾਨੂੰ ਫੋਨ ਕਰਦੀ ਆ ਉਹ। ਉਹ ਕਿਸੇ ਨਾ ਹੋਰ ਮੁੰਡੇ ਨਾਲ ਰਹਿਣ ਲੱਗ ਪਈ ਜੀ ਉੱਥੇ ਇੰਗਲੈਂਡ ਦੇ ਵਿੱਚ ਜੀ। ਤੇ ਹੁਣ ਪਰਚਾ ਹੋਇਆ ਜੀ ਇਹਨਾਂ ਤੇ, ਕੁਲਵਿੰਦਰ ਕੌਰ ਤੇ ਸੁਖਵਿੰਦਰ ਕੌਰ ਤੇ। ਉਹ ਅਮਰੀਕ ਸਿੰਘ ਤੇ ਪਰਚਾ ਨਹੀਂ ਹੋਇਆ। ਉਹ ਵੀ ਅਸੀਂ ਤਾਂ ਬੇਨਤੀ ਕਰਦੇ ਆ ਵੀ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਕੋਲ ਇੱਕ ਨੰਬਰ ਦੇ ਪੈਸੇ ਆ ਜੀ, ਮਿਹਨਤ ਮਜ਼ਦੂਰ- ਮਜ਼ਦੂਰੀ ਵਾਲੇ ਬੰਦੇ ਆ ਜੀ। ਕੁਛ ਅਸੀਂ ਇੱਥੇ ਵਿਆਜ ਤੇ ਫੜ ਕੇ ਵੀ ਪੈਸੇ ਲਾਏ ਆ ਜੀ, ਸਾਡੇ ਕੋਲ ਤਾਂ ਇੰਨੇ ਹੈ ਨਹੀਂ ਸੀਗੇ ਜੀ।
ਹੁਣ ਜਿਹੜਾ ਬੱਚਾ ਇਹ ਕੌਣ ਸੰਭਾਲ ਰਿਹਾ ਇਸ ਵੇਲੇ?
ਇਹ ਅਸੀਂ ਸੰਭਾਲਦੇ ਆ ਜੀ। ਇਹ ਇਹਨਾਂ ਇਹ ਵੀ ਆਪਣੇ ਡੈਡੀ ਕੋਲ ਵੀ ਰਹਿੰਦਾ, ਮੇਰੇ ਕੋਲ ਵੀ ਰਹਿੰਦਾ। ਮੈਂ ਹੀ ਮੈਂ ਹੀ ਜ਼ਿਆਦਾ ਕਰਕੇ ਸੰਭਾਲਦਾ ਜੀ, ਮੇਰੇ ਕੋਲ ਹੀ ਰਹਿੰਦਾ, ਪੜ੍ਹਾਉਣਾ ਪਿਆ ਜੀ ਇਹਨੂੰ ਮੈਂ।
ਕਿ
ਉਹਨੂੰ ਬੱਚੇ ਨਾਲ ਵੀ ਨਹੀਂ ਮੋਹ ਹੋਇਆ ਵੀ ਮੈਂ ਫੋਨ ਕਰ ਲਵਾਂ ਜਾਂ ਮੇਰਾ ਕੋਈ?
ਨਾ ਜੀ, ਨਾ ਨਾ ਨਾ, ਉਹ ਉਹ ਨਹੀਂ ਜੀ ਨਹੀਂ, ਉਹ ਬ- ਬੇਟੇ ਨੂੰ ਵੀ ਨਹੀਂ ਸਾ ਉਹ ਕਹਿੰਦੀ ਮੇਰਾ ਮਤਲਬ ਹੀ ਨਹੀਂ ਕੋਈ ਦੁਰਗਾਪੁਰ, ਮੈਂ ਆਉਣਾ ਹੀ ਨਹੀਂ ਜੀ। ਵੀ ਉਹ ਹੋਰ ਕਿਸੇ ਮੁੰਡੇ ਨੂੰ ਰਹਿਣ ਲੱਗ ਪਈ ਜੀ ਉੱਥੇ ਇੰਗਲੈਂਡ ਦੇ ਵਿੱਚ ਜੀ।
ਅੱਛਾ, ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਵੀ ਉਹਨੂੰ ਇੱਥੇ ਲਿਆਵਾਂਗੇ ਆਪਾਂ, ਕੀ ਕਰਾਂਗੇ?
ਨਹੀਂ, ਉਹਨਾਂ ਨੇ ਤਾਂ ਹਜੇ ਤੱਕ ਕੁਛ ਨਹੀਂ, ਪਰਚਾ ਜ਼ਰੂਰ ਕਰਤਾ ਦੋ ਤੇ ਜੀ, ਇੱਕ ਤੇ ਨਹੀਂ। ਉਹ ਤੇ ਅਹ, ਅਮਰੀਕ ਸਿੰਘ ਤੇ ਉਹਦੇ ਡੈਡੀ ਤੇ ਨਹੀਂ ਕੀਤਾ ਜੀ। ਅਸੀਂ ਤਾਂ ਉਹ ਵੀ ਬੇਨਤੀ ਕਰਦੇ ਵੀ ਉੱਤੇ ਵੀ ਪਰਚਾ ਹੋਣਾ ਚਾਹੀਦਾ। ਇਹਨਾਂ ਨੇ ਪਹਿਲਾਂ ਹੀ ਆਪਣੀ ਅਹ, ਸਲਾਹ ਦੇ ਨਾਲ ਹੀ ਤਿੰਨਾਂ ਨੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਜੀ ਪੱਚੀ ਲੱਖ ਰੁਪਏ ਦੀ ਜੀ।
ਤੇ ਹੁਣ ਇਹ ਤੁਹਾਡਾ ਜਿਹੜਾ ਕੇਸ ਹੈ ਕਿਹਦੇ ਕੋਲ ਚੱਲ ਰਿਹਾ ਇਸ ਟਾਈਮ, ਕਿਹੜੇ ਕੌਣ ਡੀਲ ਕਰ ਰਿਹਾ ਇਹਨੂੰ?
ਇਹ ਸਿਟੀ ਥਾਣੇ ਚੱਲਦਾ ਜੀ। ਸਰਿੰ- ਅਹ ਸੁਰਿੰਦਰ ਸਿੰਘ ਆ ਜੀ, ਉਹ ਆਪਣੇ ਰੱਤੇਵਾਲ ਦੇ ਹੈਗੇ ਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਨੌਜਵਾਨ ਜਿਹੜੇ ਕਿ ਵਿਦੇਸ਼ ਜਾਣ ਦੇ ਚਾਹਵਾਨ ਕਰਕੇ ਆਪਣੀ ਪਤਨੀ ਨੂੰ ਪਹਿਲਾਂ ਭੇਜਦੇ ਹਨ ਤੇ ਬਾਅਦ ਵਿੱਚ ਪੈਸੇ ਵੀ ਖਰਚਦੇ ਹਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਬੇਨਤੀ ਕਰਦੇ ਜੀ, ਕੰਨਾਂ ਨੂੰ ਹੱਥ ਲਾ ਲਿਆ ਵੀ ਇਹਨਾਂ ਨੂੰ ਵਹੁਟੀਆਂ ਨੂੰ ਏਦਾਂ ਕੱਲੀਆਂ ਨੂੰ ਨਾ ਭੇਜੋ ਜੀ। ਜੇ ਭੇਜਣਾ ਤਾਂ ਦੋਨਾਂ ਜਾਣੇ ਦੋਏ ਜਾਣੇ ਜਾਣ ਜੀ, ਫੇਰ ਫਾਇਦਾ ਆ। ਜਿਹੜੀਆਂ ਕੱਲੀਆਂ ਜਾਂਦੀਆਂ ਕੁੜੀਆਂ ਜੀ, ਉੱਥੇ ਜਾ ਕੇ ਇਹ ਗਲਤ ਕੰਮ ਕਰਦੀਆਂ, ਗਲਤ ਮੁੰਡਿਆਂ ਨਾਲ ਉੱਥੇ ਜਾ ਕੇ ਰਿਲੇਸ਼ਨ ਬਣਾ ਲੈਂਦੀਆਂ, ਉੱਥੇ ਰਹਿੰਦੀਆਂ ਜੀ, ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੀਆਂ ਜੀ।